39.5 ਤੇ 40, ਅੱਧੇ ਪੁਆਇੰਟ ਤੇ ਮੈਚ ਚੱਲ ਰਿਹਾ ਹੈ, ਅੱਧੇ ਪੁਆਇੰਟ ਤੇ ਮੈਚ ਚੱਲਦਾ ਹੈ। ਅੱਜ ਪਤਾ ਚੱਲਦਾ ਹੈ ਵੀ ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਚੱਲਦੀ ਹੈ। ਅੱਜ ਪਤਾ ਲੱਗਦਾ ਹੈ ਵੀ 27 ਲੱਖ ਵਾਲਾ ਮੈਚ ਚੱਲ ਰਿਹਾ ਹੈ। ਆਹ 27 ਲੱਖ ਵਾਲਾ ਮੈਚ ਖੇਡਿਆ ਜਾ ਰਿਹਾ ਹੈ। ਜੇ ਆਹ ਜੱਫਾ ਲੱਗ ਗਿਆ, ਫਿਰ ਮੁੰਡੇ ਕਹਿੰਦੇ ਆਹ ਬਾਪਰੀ ਅੱਗੇ ਹੋ ਜਾਣਗੇ। ਪਰ ਹੁਣ ਵੇਖਦੇ ਆ ਨਜ਼ਾਰਾ ਕਿਹੋ ਜਿਹਾ, ਆਹ ਨਜ਼ਾਰਾ ਕਿਹੋ ਜਿਹਾ। ਤਾੜੀਆਂ ਵੱਜਣਗੀਆਂ, ਤਾੜੀਆਂ ਵੱਜਣਗੀਆਂ।
ਬੋਪਰੀਆ ਤੇ ਰਵੀ, ਰਵੀ ਤੇ ਬੋਪਰੀਆ, ਰਵੀ ਤੇ ਬੋਪਰੀਆ, ਰਵੀ ਤੇ ਬੋਪਰੀਆ, ਰਵੀ ਤੇ ਬੋਪਰੀਆ, ਹੁਸ਼ਿਆਰ।
ਬੇਲਾ ਨੱਚ ਉੱਠਿਆ, ਬੇਲਾ ਨੱਚ ਉੱਠਿਆ। ਇਹ ਪੈਂਦੇ ਬਿਨਾਂ ਢੋਲ ਤੋਂ ਭੰਗੜੇ, ਦੁਨੀਆ ਬਹਿੰਦੀ ਖੜ ਖੜ ਕੇ।
ਆਹ ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ ਕੋਕੇ ਜੜ ਜੜ ਕੇ।
ਕਿ ਕਰਤਾ ਕਹਿਰ ਚੋਬਰਾਂ ਨੇ।
ਜੋ ਫੌਜ ਕਿਲੇ ਨੂੰ ਢਾਉਂਦੀ।
ਆਹ ਗੱਲ ਰਾਜੇ ਖੇਲੇ ਦੀ।
ਸਿੱਧੀ ਧੂ ਕਾਲਜੇ ਪਾਉਂਦੀ ਜੱਫਾ। ਕਹਿੰਦੇ ਧੂ ਕਾਲਜੇ ਪਾ ਗਿਆ ਹੁਸ਼ਿਆਰੇ ਬੋਪਰ ਦਾ, ਹੁਸ਼ਿਆਰੇ ਬੋਪਰ ਦਾ ਜੱਫਾ ਧੂ ਕਾਲਜੇ ਪਾ ਗਿਆ।
ਪੁਆਇੰਟ 40 ਤੇ 40.5।
ਰੇਡ ਤੇ ਆ ਗਿਆ। 40 40.5 ਦੀ ਟੱਕਰ ਹੈ। ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਦਾ ਫਾਈਨਲ ਹੈ। 8.5 ਲੱਖ ਤੇ 6.5 ਲੱਖ ਦਾ ਮੈਚ।
ਭਾਈ ਗਰਾਊਂਡ, ਗਰਾਊਂਡ ਏਦਾਂ ਵਿੱਚ ਨਾ ਜਾਓ।
ਯਾਰ ਪਲੀਜ਼ ਬੇਨਤੀ ਆ, ਆਹ ਕੰਮ ਨਾ ਕਰੋ, ਗਰਾਊਂਡ ਕਲੀਅਰ ਕਰੋ।